ਇਹ ਇੱਕ ਜੁਆਇੰਟ ਰੇਡ ਸੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਿਹਤ ਵਿਭਾਗ ਵੱਲੋਂ ਸਾਰੀ, ਤੇ ਇਹ ਇਲੀਗਲ ਸੀ, ਇਹਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ। ਤੇ ਜਦੋਂ ਇੱਥੇ ਰੇਡ ਕੀਤੀ ਗਈ ਤਾਂ ਇੱਥੇ 19 ਇਨਮੇਟ ਸੀਗੇ ਤੇ ਉਹਨਾਂ ਵਿੱਚੋਂ 18 ਤਾਂ ਮਰੀਜ਼ ਸੀ ਤੇ ਇੱਕ ਇਨਮੇਟਸ ਜੋ ਕਿ ਇਹਦਾ ਉਹਨਾਂ ਦਾ ਦੱਸਿਆ ਗਿਆ ਕੇਅਰ ਟੇਕਰ ਸੀਗਾ, ਤੇ 18 ਜਿਹੜੇ ਮਰੀਜ਼ ਸੀ ਉਹਨਾਂ ਨੂੰ ਅਸੀਂ ਆਪਦੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਉਹਨਾਂ ਦਾ ਇਲਾਜ ਚੱਲੇਗਾ ਅੱਗੇ। ਤੇ ਬਾਕੀ ਅੱਗੇ ਦੀ ਕਾਰਵਾਈ ਜਿਹੜੇ ਪੁਲਿਸ ਹੈ ਉਹਨੂੰ ਸੈਂਟਰ ਨੂੰ ਸੀਲ ਕਰ ਰਹੀ ਹੈ ਤੇ ਅੱਗੇ ਦੀ ਕਾਰਵਾਈ ਉਹ ਕਰੇਗੀ।
ਡਾਕਟਰ ਸਾਹਿਬ, ਪਤਾ ਲੱਗਿਆ ਇਹ ਕੌਣ ਲੋਕ ਨੇ, ਕਿੱਥੋਂ ਦਾ ਜਿਹੜਾ ਓਨਰ ਆ ਉਹ ਕੌਣ ਹੈ? ਇਹ ਜਿਹੜੇ ਮਤਲਬ ਨਸ਼ਾ ਛੱਡਣ ਵਾਲੇ ਸੀਗੇ ਲੋਕ, ਇਹ ਕਿੱਥੋਂ ਦੇ ਨੇ?
ਜਿਹੜੇ ਨਸ਼ਾ ਛੱਡਣ ਵਾਲੇ ਆ ਉਹ ਤਾਂ ਚਲੋ ਕੁਝ ਬਠਿੰਡੇ ਦੇ ਜਾਂ ਆਸੇ-ਪਾਸੇ ਜ਼ਿਲ੍ਹਿਆਂ ਦੇ ਆ, ਉਹ ਅਸੀਂ ਜੋ ਉਹਨੂੰ ਚਲਾ ਰਹੇ ਸੀ ਉਹ ਹਾਲੇ ਜਾਂਚ ਦਾ ਵਿਸ਼ਾ ਹੈ, ਉਹ ਪੁਲਿਸ ਅੱਗੇ ਜਾਂਚ ਕਰੇਗੀ, ਹਾਲੇ ਕੋਈ ਖੁੱਲ੍ਹ ਕੇ ਨਹੀਂ ਪਤਾ ਲੱਗਿਆ।
ਇਹ ਪਤਾ ਲੱਗਿਆ ਕਿੰਨੇ ਕੁ ਦੇਰ ਤੋਂ ਚੱਲ ਰਿਹਾ ਹੈ?
ਹਾਂ, ਉਹ ਜੋ ਆਸ-ਪਾਸ ਦੇ ਲੋਕ ਹੈ ਜਾਂ ਰਹਿੰਦੇ ਜਾਂ ਮਰੀਜ਼ ਆ ਉਹ ਦੱਸ ਰਹੇ ਆ, ਮਤਲਬ ਮੁੱਢਲੀ ਜਾਂਚ ਦਾ ਉੱਥੋਂ ਪਤਾ ਲੱਗਿਆ ਕਿ ਹਾਲੇ ਮਹੀਨੇ ਕੁ ਤੋਂ ਹੀ ਚੱਲ ਰਿਹਾ, ਜ਼ਿਆਦਾ ਪੁਰਾਣਾ ਨਹੀਂ ਚੱਲ ਰਿਹਾ।
ਇਹਨਾਂ ਤੋਂ ਸਰ ਕੋਈ ਪੈਸੇ ਲੈ ਕੇ ਕਿੰਨੇ ਕੁ ਪੈਸੇ ਤੱਕ ਇਹਨਾਂ ਨੇ ਦੱਸਿਆ ਹੋਣਾ ਵੀ ਅਸੀਂ ਕਿੰਨੇ ਪੈਸੇ ਦੇ ਕੇ ਇਹਦਾ ਇਲਾਜ ਕਰਾ ਰਹੇ,
ਹਾਂ, ਉਹ ਅਲੱਗ-ਅਲੱਗ ਹੈ, ਕੋਈ ਮਰੀਜ਼ ਕੋਈ 10-15 ਹਜ਼ਾਰ ਰੁਪਏ ਲਗਭਗ ਮਹੀਨੇ ਦਾ ਸੀ ਮੰਥ।
ਪਰ ਪੇਸ਼ੈਂਟ ਤੋਂ ਲੈ ਰਹੇ ਸੀ ਇਹ।
ਹਾਂਜੀ ਹਾਂਜੀ
ਪਰ ਇੱਥੇ ਤਾਂ ਅੰਦਰ ਤੁਸੀਂ ਚੈੱਕ ਕੀਤਾ ਤੇ ਕੁਝ ਵੀ ਨਹੀਂ ਗਾ ਅੰਦਰ ਤਾਂ, ਇੱਕ ਨਾ ਤਾਂ ਕੋਈ ਬੋਰਡ ਆ, ਨਾ ਕੋਈ ਇੱਥੇ ਕੋਈ ਪ੍ਰਬੰਧ ਹੈ, ਤੇ ਸਿਰਫ ਇੱਕ ਤਾਂ ਇਹ ਇਕੱਲੀ ਕੋਠੀ ਕਿਰਾਏ ਤੇ ਹੈ।
ਹਾਂਜੀ ਹਾਂਜੀ, ਉਹੀ ਤਾਂ ਗੱਲ ਹੈ, ਤਾਂ ਇਲੀਗਲ ਹੈ, ਕੋਈ ਇਹਦੇ ਅੰਦਰ ਕੋਈ ਪ੍ਰਬੰਧ ਨਹੀਂ ਹੈ, ਕੋਠੀ ਹੈ, ਛੋਟੀ ਜਿਹੀ ਕੋਠੀ ਵਿੱਚ 15-20 ਮਰੀਜ਼ ਰੱਖੇ ਹੋਏ ਆ ਇੱਕ ਦੋ ਤਿੰਨ ਕਮਰਿਆਂ 'ਚ ਹੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਇੱਕ ਵਾਰ ਅਸੀਂ ਦੇਖੋ ਆਪਦੇ ਉੱਚ ਅਧਿਕਾਰੀਆਂ ਨੂੰ ਇਨਫੋਰਮ ਕਰਾਂਗੇ ਸਾਰਾ ਕੁਝ ਰਿਟਨ 'ਚ, ਤੇ ਬਾਕੀ ਕੀ ਕਾਰਵਾਈ ਪੁਲਿਸ ਕਰੇਗੀ ਜਾਂ ਸਾਰਾ ਪ੍ਰਸ਼ਾਸਨ ਮਿਲ ਕੇ ਕਾਰਵਾਈ ਕਰੇਗਾ, ਤੇ ਦੇਖਦੇ ਅੱਗੇ ਕੀ।
ਉਹ ਜਿਹੜੇ 18 ਬੱਚੇ ਸੀਗੇ ਉਹਨਾਂ ਨੂੰ ਇਲਾਜ ਲਈ ਭੇਜ ਦਿੱਤਾ ਤੇ ਇਹਨਾਂ ਤੇ ਅਲੱਗ ਕਾਰਵਾਈ ਹੋਵੇਗੀ ਜਿਹੜੀ ਹੈ ਮਕਾਨ ਮਾਲਕ ਤੇ।
ਹਾਂਜੀ ਸਰ, ਉਹਨਾਂ ਨੇ ਇਲਾਜ ਲਈ ਭੇਜ ਦਿੱਤਾ ਅੱਗੇ ਸਾਰਾ। ਹਾਂਜੀ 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 ਹਾਂਜੀ। ਬਾਕੀ ਬਿਲਡਿੰਗ ਹੈ ਸਾਰੀ ਸੀਲ ਕਰ ਰਹੇ ਹਾਂ ਇੱਕ ਵਾਰ।
ਡਿਪਟੀ ਸਾਹਿਬ, ਇੱਥੇ ਰੇਡ ਕੀਤੀ ਗਈ ਹੈ ਸਾਈ ਨਗਰ ਦੇ ਵਿੱਚ, ਕੀ ਮਾਮਲਾ ਹੈ ਇਹ, ਕੀ ਕੁਝ ਮਿਲਿਆ ਹੈ?
ਅੱਜ ਸਾਨੂੰ ਇਹਦੇ ਰਿਗਾਰਡਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਈ ਨਗਰ ਦੇ ਵਿੱਚ ਜਿਹੜਾ ਹੈਗਾ ਗੈਰ ਕਾਨੂੰਨੀ ਜਿਹੜਾ ਹੈਗਾ ਇੱਕ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ, ਜਿਸ ਦੇ ਸੰਬੰਧ ਦੇ ਵਿੱਚ ਹੈਲਥ ਡਿਪਾਰਟਮੈਂਟ, ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀ ਸੀ ਜੁਆਇੰਟ ਰੇਡ ਕੀਤੀ ਗਈ। ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਇਹ ਇੱਕ ਘਰ ਦੇ ਵਿੱਚ ਜਿਹੜਾ ਹੈ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਛੁਡਾਊ ਕੇਂਦਰ ਜਿਹੜਾ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ 18 ਜਿਹੜੇ ਸੀ ਨੌਜਵਾਨ ਨਸ਼ਾ ਛੁਡਾਉਣ ਦੇ ਲਈ ਭਰਤੀ ਕੀਤੇ ਹੋਏ ਸੀ, ਜਿਨ੍ਹਾਂ ਨੂੰ ਅਸੀਂ ਹੈਲਥ ਡਿਪਾਰਟਮੈਂਟ ਦੀ ਮਦਦ ਦੇ ਨਾਲ ਜਿਹੜਾ ਸੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ ਗਾ। ਔਰ ਇੱਥੋਂ ਸਰਚ ਕਰਨ ਤੇ ਜਿਹੜਾ ਹੈਗਾ ਸਾਨੂੰ 870 ਖੁੱਲੀਆਂ ਗੋਲੀਆਂ ਤੇ ਜਿਹੜੇ ਕੈਪਸੂਲ ਮਿਲੇ ਹੈਗੇ, ਜਿਨ੍ਹਾਂ ਦਾ ਅਸੀਂ ਪੁਲੰਦਾ ਤਿਆਰ ਕਰਕੇ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਰਹੇ ਹੈਗੇ। ਔਰ ਜਿਸ ਤਰ੍ਹਾਂ ਦੀ ਹੈਲਥ ਡਿਪਾਰਟਮੈਂਟ ਸਾਨੂੰ ਉਹਦੀ ਰਿਪੋਰਟ ਦੇਗਾ, ਅਸੀਂ ਉਸ ਤਰ੍ਹਾਂ ਦੀ ਇਹਦੀ ਨੈਕਸਟ ਕਾਰਵਾਈ ਕਰ ਦੇਵਾਂਗੇ।
ਕਿੰਨੀਆਂ ਗੋਲੀਆਂ ਕਿੰਨੀਆਂ ਮਿਲੀਆਂ,
870 ਗੋਲੀਆਂ ਔਰ ਕੈਪਸੂਲ ਜਿਹੜੇ ਲੂਜ਼ ਮਿਲੇ ਆ ਸਾਨੂੰ ਜੀ, ਖੁੱਲੇ।
ਕਿਸ ਤਰ੍ਹਾਂ ਦੇ ਉਹ ਸੀਗੇ, ਕੋਈ ਨਸ਼ਿਆਂ ਦੇ ਨਾਲ ਸੰਬੰਧਿਤ ਹੈ ਜਾਂ ਨਸ਼ਾ ਛੁਡਾਉਣ ਦੇ ਨਾਲ ਸੰਬੰਧਿਤ?
ਉਹ ਤਾਂ ਦੇਖੋ, ਉਹ ਤਾਂ ਇਹੀ ਕਹਿ ਰਹੇ ਵੀ ਨਸ਼ਾ ਛੁਡਾਉਣ ਦੇ ਮੁਤਾਬਕ ਹੈ ਬਸ। ਬਾਕੀ ਜਿਹੜੀ ਹੈਗੀ ਉਹਦੀ ਟੈਸਟ ਰਿਪੋਰਟ ਆਉਣ ਤੋਂ ਬਾਅਦ ਹੀ ਦੱਸ ਸਕਦੇ ਹਾਂ ਵੀ ਉਹਦੇ ਵਿੱਚ ਸਾਲਟ ਕੀ ਹੈ, ਕੀ ਚੀਜ਼ ਹੈ ਉਹਦੇ, ਕਿਉਂਕਿ ਖੁੱਲੇ ਆ ਉਹ।
ਇਹ ਪਤਾ ਲੱਗਿਆ ਵੀ ਇਹ ਕਿਸ ਦਾ ਸੀਗਾ ਜਿਹੜਾ ਇੱਥੇ ਇਨਲੀਗਲ ਅਨਅਧਿਕਾਰਤ ਤਾਂ ਕੋਈ ਨਾ ਕੋਈ ਇੱਥੇ ਬੰਦਾ ਵੀ ਮਿਲਿਆ ਹੋਊਗਾ।
ਇਹਦੇ ਬਾਰੇ ਪਤਾ ਲੱਗਿਆ ਹੈਗਾ ਕੋਈ ਜਸਵਿੰਦਰ ਸਿੰਘ ਔਰ ਮਨਿੰਦਰ ਸਿੰਘ ਦੋ ਲੜਕੇ ਹੈਗੇ ਜਿਹੜੇ ਇਸ ਨੂੰ ਸੈਂਟਰ ਨੂੰ ਚਲਾ ਰਹੇ ਹੈਗੇ। ਜਿਹੜਾ ਮਕਾਨ ਹੈ ਉਹਨਾਂ ਨੇ ਇਹ ਕਿਰਾਏ ਤੇ ਲਿਆ ਹੋਇਆ ਹੈਗਾ। ਉਹਦੀ ਅੱਗੇ ਜਿਹੜੀ ਹੈਗੀ ਅਸੀਂ ਇਨਕੁਆਇਰੀ ਜਿਹੜੀ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਜੋ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਜਿਹੜੇ 18 ਨੌਜਵਾਨ ਨੇ, ਕੀ ਕਿੰਨੇ ਕੁ ਪੈਸੇ ਦੇ ਕੇ ਇਹ ਇੱਥੇ ਆਏ ਸੀ, ਕੋਈ ਪਤਾ ਲੱਗਿਆ ਕੋਈ ਮਾੜਾ ਮੋਟਾ?
ਜੋ ਇਸ ਸੈਂਟਰ ਨੂੰ ਚਲਾ ਰਹੇ ਹਜੇ ਤੱਕ ਉਹ ਉਹਨਾਂ ਤੋਂ ਅਸੀਂ ਫੜ ਕੇ ਉਹਨਾਂ ਤੋਂ ਪੁੱਛਗਿੱਛ ਨਹੀਂ ਕੀਤੀ। ਇਹ ਪੁੱਛਗਿੱਛ ਦੇ ਵਿੱਚ ਜੋ ਤੱਥ ਸਾਹਮਣੇ ਆਉਣਗੇ ਉਹ ਅਸੀਂ ਜਿਹੜਾ ਹੈਗਾ ਉਸੇ ਤਰ੍ਹਾਂ ਤੁਹਾਨੂੰ ਦੱਸਿਆ ਜਾਊਗਾ।
ਹੁਣ ਇਹਨੂੰ ਸੀਲ ਕੀਤਾ ਜਾ ਰਿਹਾ?
ਬਿਲਕੁਲ ਜੀ, ਉਹ ਸਾਡੇ ਨਾਲ ਨਾਇਬ ਤਹਿਸੀਲਦਾਰ ਸਾਹਿਬ ਹੈ ਔਰ ਹੈਲਥ ਡਿਪਾਰਟਮੈਂਟ ਹੈ, ਜੋ ਵੀ ਸਾਨੂੰ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ ਅਸੀਂ ਉਹ ਕੰਪਲੀਟ ਕਰਾਂਗੇ।